ਪਤਾ ਨਹੀਂ ਆ ਵੀ ਕੀ ਗੱਲ ਵਾ, ਮੰਮੀ ਨੇ ਇੰਨੀ ਗੱਲ ਕਿਉਂ ਕਹੀ ਹੋਊਗੀ, ਸਮਝ ਨਹੀਂ ਲੱਗਣ ਦੀ ਕੁਛ ਵੀ। ਪਰ ਇਦਾਂ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ, ਕਿਉਂਕਿ ਫਿਰ ਵੀ ਘਰ ਦਾ ਨਾ ਜਵਾਈ ਭਾਈ ਹੀ। ਉਹਨਾਂ ਨੇ ਤਾਂ ਨਾ ਹੱਦ ਹੀ ਕਰਤੀ ਆ।
ਰੁਪਿੰਦਰ ਨੂੰ ਤਾਂ ਮੈਂ ਇੰਨੀ ਕੁ ਗੱਲ ਕਹਿਤੀ ਆ ਵੀ ਲਵਲੀ ਨੂੰ ਸਾਡੇ ਘਰ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂਗੀ, ਪਰ ਫੇਰ ਵੀ ਇਸ ਘਰ ਦਾ ਜਵਾਈ ਆ, ਆਉਣਾ ਜਾਣਾ ਤਾਂ ਉਹਨੇ ਹੈ ਹੀ ਆ। ਬਾਰ-ਬਾਰ ਹੁਣ ਪੁੱਛਣ ਡਿਆ ਵਾ ਵੀ ਜੋਬਨ ਕਿੱਥੇ ਆ, ਜੋਬਨ ਕਿੱਥੇ ਆ। ਆਖਰ ਸੱਚਾਈ ਤੇ ਇੱਕ ਦਿਨ ਸਾਹਮਣੇ ਆਉਣੀ ਆ। ਇੱਕ ਮੈਂ ਸੋਚਣ ਡਈ ਆ ਵੀ ਉਹਨੂੰ ਨਾ ਇੱਥੇ ਲਿਆ ਕੇ ਨਾ ਇਹਦੇ ਨਾਲ ਮਿਲਾ ਦਈਏ ਤੇ ਪੱਕੇ ਨਾ ਰੱਖੀਏ।
ਵੇਖ ਰਮਨ, ਮੈਂ ਅੱਗੇ ਗਿਆ ਹਾਂ ਤੇ ਮੇਰੇ ਨਾਲ ਨਹੀਂ ਆਇਆ, ਹੁਣ ਉਹਨੂੰ ਮੈਂ ਕੀ ਕਹੂੰਗਾ?
ਤੇ ਇੱਕ ਲਾਈਟ ਵੀ ਬੰਦ ਹੋ ਜਾਂਦੀ ਹੈ ਤੇ ਕੱਪੜੇ ਵੀ ਧੋਣ ਵਾਲੇ ਸੀ।
ਆਹੋ ਚਲੋ, ਮੈਂ ਤਾਂ ਥੋੜਾ ਜਿਹਾ ਹੀ ਗਿਆ ਕੰਮ।
ਕੋਈ ਨਹੀਂ, ਉਹ ਮੈਂ ਕਰ ਲੈਣੀ ਆ, ਕੋਈ ਨੀ, ਤੁਸੀਂ ਰੋਟੀ ਦਾ।
ਜੇ ਤੂੰ ਕਰਨਾ ਤੇ ਕਰ ਲੈ ਹੋਰ ਕੰਮ, ਮੈਂ ਕੱਪੜੇ ਧੋ ਲੈਣੀ ਆ।
ਨਹੀਂ ਨਹੀਂ ਦੀਦੀ, ਉਹ ਮੈਂ ਕਰ ਲੈਣੀ ਆ।